ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਉਹ ਬਸ਼ੇਰੀ ਜਿਹੜੀ ਸਵਾਰੀ ਦੀ ਪਾਸ, ਨਵੀਂ ਉਮਰ ਦੀ ਆ, ਕੰਨ ਜਮਾਂ ਛੋਟਾ ਤੇ ਕੁੰਡੀ ਨਾਲ ਕੁੰਡੀ ਟੱਚ ਹੁੰਦੀ, ਚੰਗੇ ਖਾਨਦਾਨ ਦੀ ਆ, ਪ੍ਰੋਪਰ ਪੰਜ ਕਲਿਆਣ। ਨਖਰਾ ਨੁਖਰਾ ਤੁਸੀਂ ਆਪ ਦੇਖ ਲਓ, ਪੱਬਾਂ ਤੇ ਨੱਚਦੀ ਹੀ ਜਾਂਦੀ ਹੈ। ਤੇ ਰੇਟ ਦੀ ਗੱਲ ਕਰੀਏ ਤਾਂ ਮਿੱਤਰੋ ਜਾਇਜ਼, ਜਿੰਨੇ ਤੁਹਾਨੂੰ ਚੰਬੀ ਬਸ਼ੇਰੀ ਮਿਲਣੀ ਉਨੇ ਪਲੀ ਪਲਾਈ ਮਾਰਵਾੜੀ ਪ੍ਰੋਪਰ ਪੰਜ ਕਲਿਆਣ ਬਸ਼ੇਰੀ ਮਿਲ ਜਾਣੀ ਆ। ਆਪਾਂ ਬਸ਼ੇਰੀ ਵੀ ਕਹਿ ਸਕਦੇ ਹਾਂ ਦੋਸਤੋ, ਇਹਨੂੰ ਘੋੜੀ ਵੀ ਕਹਿ ਸਕਦੇ ਹਾਂ, ਕਿਉਂਕਿ ਉਮਰ ਇਹਦੀ ਢਾਈ ਤੋਂ ਤਿੰਨ ਸਾਲ ਦੇ ਵਿਚਾਲੇ ਉਮਰ ਹੋਊਗੀ। ਸਾਰੀ ਡਿਟੇਲ ਦਵਾਂ। ਸਭ ਤੋਂ ਪਹਿਲਾਂ ਸਵਾਗਤ ਆ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਤਰੀਕ ਦੋਸਤੋ ਦਸ ਜਨਵਰੀ ਦੋ ਹਜ਼ਾਰ ਪੱਚੀ ਆ ਤੇ ਅੱਜ ਤੁਹਾਡੇ ਲਈ ਮਾਰਵਾੜੀ ਪੰਜ ਕਲਿਆਣ ਬਸ਼ੇਰੀ ਲਿਆਏ ਆ। ਬਸ਼ੇਰੀ ਦੋਸਤੋ ਮੈਂ ਤਾਂ ਕਹਿੰਦਾ ਉਮਰ ਹਜੇ ਢਾਈ ਤੋਂ ਤਿੰਨ ਸਾਲ ਹੀ ਆ, ਪਰ ਸਵਾਰੀ ਸੂਰੀ ਦੀ ਹੋ ਗਈ ਪਾਸ, ਨਵੀਂ ਉਮਰ ਦੀ ਆ। ਸਾਰੀ ਡਿਟੇਲ ਦਵਾਂ, ਵੀਡੀਓ ਨੂੰ ਪ੍ਰੋਪਰ ਦੇਖ ਲਿਓ, ਕਿਉਂਕਿ ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇ ਦੇਣੀ। ਜੇ ਤੁਹਾਨੂੰ ਡਿਟੇਲ ਸੁਣ ਕੇ ਬਸ਼ੇਰੀ ਆਈ ਪਸੰਦ, ਮੁੱਲ ਜਾਇਜ਼ ਆ, ਫੋਨ ਲਾ ਲਿਓ ਜੀ ਬਿਨਾਂ ਡਰੇ। ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਸਾਰੀ ਡਿਟੇਲ ਦੇ। ਦੋਸਤੋ ਜਿਵੇਂ ਆਪਾਂ ਦੱਸਿਆ ਵੀ ਮਾਰਕਾ ਪੰਜ ਕਲਿਆਣ, ਦੇਖਣ ਨੂੰ ਭਾਵੇਂ ਤੁਹਾਨੂੰ ਦੋ ਪੈਰ ਚਿੱਟੇ ਲੱਗੇ ਹੋਣ, ਪਰ ਮੂਹਰਲੇ ਦੋ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਹੈਗੇ ਆ, ਮੱਥੇ ਬਲੇਜ ਆ। ਹਾਈਟ ਦੀ ਗੱਲ ਕਰੀਏ ਤਾਂ ਉਨਾਹਠ ਇੰਚ ਹਾਈਟ ਆ, ਵਾਲ ਭੌਰੀਆਂ ਵੱਲੋਂ ਸਾਫ਼ ਆ ਜੀ, ਛੋਟਾ ਕੰਨ ਆ ਤੇ ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਲੈਂਥ ਲੁੰਥ ਦੀ ਸੋਹਣੀ ਆ। ਉਮਰ ਆਪਾਂ ਦੋ ਤਿੰਨ ਵਾਰ ਦੱਸ ਹੀ ਦਿੱਤੀ ਵੀ ਢਾਈ ਤੋਂ ਤਿੰਨ ਸਾਲ ਆ। ਸਵਾਰੀ ਦੀ ਹੋ ਗਈ ਪਾਸ, ਮੌਕੇ ਤੇ ਖਾਲੀ ਹੈ, ਤੁਸੀਂ ਮੇਟ ਕਰਵਾ ਸਕਦੇ ਆ ਆਪਦੇ ਮਨਪਸੰਦ ਘੋੜੇ ਤੋਂ। ਚੰਗਾ ਬੱਚਾ ਬੁੱਚਾ ਦੇ ਜਾਣਾ। ਨੈਕ ਦੀ ਪ੍ਰੋਫਾਈਲ ਆ ਜਿਹੜੀ, ਫੇਸ ਦੀ ਪ੍ਰੋਫਾਈਲ ਆ, ਬਹੁਤ ਜ਼ਿਆਦਾ ਚੰਗੀ ਆ। ਮੇਨ ਗੱਲ ਆ ਜਾਂਦੀ ਹੁੰਦੀ ਸਾਰੀਆਂ ਚੀਜ਼ਾਂ ਦੇਖ ਕੇ ਦੋਸਤੋ ਰੇਟ ਤੇ। ਰੇਟ ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ, ਆਪਣਾ ਮਾਰਕੀਟ ਨਾਲ ਤੁਹਾਨੂੰ ਰੇਟ ਸਸਤਾ ਹੀ ਮਿਲਣਾ। ਜਿੱਥੋਂ ਮਰਜ਼ੀ ਮਾਰਕੀਟ 'ਚ ਤੁਸੀਂ ਰੇਟ ਪਤਾ ਲੈ ਲਿਓ, ਉਸ ਤੋਂ ਬਾਅਦ ਆ ਕੇ ਆਪਣੇ ਫਾਰਮ 'ਤੇ ਚੈੱਕ ਕਰ ਲਿਓ, ਤੁਹਾਨੂੰ ਰੇਟ ਜਾਇਜ਼ ਹੀ ਮਿਲੂ। ਬਾਕੀ ਸਵਾਰੀ ਸੂਰੀ ਦੀ ਸਾਊ ਠੰਡੀ ਸਵਾਰੀ ਕਰਨ ਲੱਗੇ, ਜਿਵੇਂ ਬੱਚਿਆਂ ਨੂੰ ਲੈ ਕੇ ਦੇਣੀ ਆਪਾਂ, ਜਾਂ ਕੋਈ ਭਰਾ ਕਹਿੰਦੇ ਹੁੰਦੇ ਆਪਾਂ ਨਵੇਂ ਉਮਰ ਦਾ ਜਾਨਵਰ ਲੈਣਾ ਪਰ ਸਵਾਰੀ ਦਾ ਪਾਸ ਹੋਵੇ, ਤਾਂ ਮਿੱਤਰੋ ਬਸ਼ੀਰੀ ਕਰਤੀ ਸਵਾਰੀ ਦੀ ਪਾਸ, ਮੜਕਣਾ ਬਹੁਤ ਤੁਰਦੀ ਹੈ। ਸੋ ਜਿਹੜੇ ਵੀ ਮੇਰੇ ਭਰਾ ਸੱਜਣ ਦੇ ਪਸੰਦ ਹੋਈ, ਜਾਇਜ਼ ਮੁੱਲ ਦੀ ਬਸ਼ੇਰੀ ਆ, ਨੰਬਰ ਆਪਾਂ ਦੇ ਦਾਂ ਥੱਲੇ, ਸੰਪਰਕ ਕਰ ਲਿਓ। ਬਾਲ ਭੌਰੀਆਂ ਤੋਂ ਲੈ ਕੇ ਹੱਥਾਂ ਪੈਰਾਂ ਤੋਂ ਲੈ ਕੇ ਸਾਰੇ ਪਾਸਿਓਂ ਪਰਫੈਕਟ ਆ। ਸੋ ਜਿਹੜੇ ਮੇਰੇ ਸੱਜਣ ਭਰਾ ਦੇ ਪਸੰਦ ਹੋਈ, ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।